ਜਦੋਂ ਵਿਰੋਧੀਆਂ ਦੇ ਵੱਲੋਂ ਬੜਾ ਜਿਹੜੇ ਤੰਜ ਕਸੇ ਗਏ ਸੀ, ਜਦੋਂ ਧਰਨਾ ਲੱਗਿਆ ਸੀ, ਕਹਿੰਦੇ ਵੀ ਇਹ ਤਾਂ ਪੈਸੇ ਖਾਣ ਬੈਠੇ ਨੇ, ਕਿਉਂਕਿ ਪਹਿਲੇ ਕਹਿੰਦੇ ਧਰਨੇ ਦੇ ਇਹਨਾਂ ਨੇ ਹਜੇ ਤੱਕ ਹਿਸਾਬ ਨਹੀਂ ਦਿੱਤਾ, ਤੁਸੀਂ ਮਾਰਚ ਤੋਂ ਬਾਅਦ ਹੁਣ ਆ ਕੇ ਹਿਸਾਬ ਦੇਤਾ। ਪਰ ਜਿਹੜਾ ਧਰਨਾ ਪਹਿਲਾਂ ਲੱਗਿਆ ਸੀਗਾ, ਕਰੀਬ ਕਾਫੀ ਲੰਬਾ ਸਮਾਂ ਚੱਲਿਆ, ਉਹ ਵੀ ਉਹਦਾ ਹਜੇ ਤੱਕ ਹਿਸਾਬ ਸਾਹਮਣੇ ਨਹੀਂ ਆਇਆ।
ਲਾਸਟ ਦੇ ਉੱਤੇ ਸਾਰਾ ਹਿਸਾਬ ਕਲੀਅਰ ਕਰਕੇ ਉਨੱਤੀ ਹਜ਼ਾਰ ਛੇ ਸੌ ਕੁਛ ਰੁਪਈਏ ਸੀ ਮੇਰਾ ਖਿਆਲ, ਉਹ ਉਹ ਜਿਹੜੇ ਮੈਂ ਮਨਜੀਤ ਰਾਏ ਨੂੰ ਜਮ੍ਹਾਂ ਕਰਵਾ ਕੇ ਸਾਰਾ ਹਿਸਾਬ ਕਿਤਾਬ ਲੇਖਾ ਜੋਖਾ ਕਲੀਅਰ ਕਰਕੇ ਆਇਆ। ਮੇਰੇ ਵੱਲ ਮੇਰੇ ਜਿਹੜੀਆਂ ਮੇਰੇ ਨਾਲ ਹੋਰ ਵੀ ਮੈਂ ਕਹਿ ਸਕਦਾ, ਅੱਜ ਜਿਹੜੇ ਇੱਥੇ ਅਸੀਂ ਬੈਠੇ ਹਾਂ, ਇੱਥੇ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ, ਇਹਨਾਂ ਜਥੇਬੰਦੀਆਂ ਦੇ ਵਿੱਚੋਂ ਕਿਸੇ ਵੀ ਜਥੇਬੰਦੀ ਕੋਲੇ ਕੋਈ ਪੈਸਾ ਉਹ ਪਿਛਲੇ ਮਤਲਬ ਲੇਖੇ ਜੋਖੇ ਦਾ ਪਿਛਲੇ ਮੋਰਚੇ ਦਾ ਨਹੀਂ ਹੈ।
ਡੱਲੇਵਾਲ ਸਾਹਿਬ, ਜਦੋਂ ਮੀਟਿੰਗਾਂ ਤੇ ਜਾਣਾ ਹੁੰਦਾ ਸੀ, ਉੱਥੋਂ ਖਨੌਰੀ ਬਾਰਡਰ ਤੋਂ ਜਿਹੜਾ ਚੰਡੀਗੜ੍ਹ ਵੀ ਮੀਟਿੰਗਾਂ ਹੋਈਆਂ, ਤੁਸੀਂ ਆਉਂਦੇ ਸੀ, ਗੱਡੀਆਂ ਵੀ ਆਉਂਦੀਆਂ ਸੀ, ਐਂਬੂਲੈਂਸ ਆਉਂਦੀ ਸੀ, ਉਹਦਾ ਸਾਰਾ ਖਰਚਾ ਜਿਹੜਾ ਉਹ ਫੰਡ ਦੇ ਵਿੱਚੋਂ ਖਰਚਿਆ ਜਾਂਦਾ ਸੀ ਜਾਂ ਫਿਰ ਤੁਹਾਡਾ ਆਪਣਾ ਜਥੇਬੰਦੀ ਦਾ ਫੰਡ ਸੀਗਾ ਉਹਦੇ ਵਿੱਚੋਂ ਖਰਚਿਆ ਜਾਂਦਾ ਸੀ?
ਨਹੀਂ ਦੇਖੋ, ਅੱਠ ਦਸੰਬਰ ਤੋਂ ਲੈ ਕੇ ਉੱਨੀ ਜਨਵਰੀ ਤੱਕ ਜਦੋਂ ਮੋਰਚਾ ਬਿਲਕੁਲ ਪੀਕ ਤੇ ਸੀ, ਸਰਕਾਰ ਰੋਜ਼ ਇਹ ਗੱਲ ਸੁਨੇਹਾ ਮਿਲਦਾ ਸੀ ਕਿ ਅੱਜ ਸਰਕਾਰ ਚੱਕ ਸਕਦੀ ਹੈ, ਸਰਕਾਰ ਇਹ ਚੱਕ ਸਕਦੀ ਹੈ। ਉਸ ਵੇਲੇ ਮੋਰਚੇ ਨੂੰ ਸੰਭਾਲਣ ਵਾਸਤੇ ਜਿਹੜਾ ਗੱਡੀਆਂ ਦੇ ਉੱਤੇ ਮੁੰਡਿਆਂ ਨੇ ਮਤਲਬ ਵਰਕ ਕਰਦੇ ਰਹੇ ਆ, ਉਹ ਜਿਹੜਾ ਖਰਚਾ ਹੈ ਉਹ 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 ਖਰਚੇ ਇਹਦੇ 'ਚ ਪਾਏ ਨੇ। ਬਾਕੀ ਜਿਹੜਾ ਲੀਡਰਾਂ ਦਾ ਕੋਈ ਪੈਸਾ ਜਿਹੜਾ ਉਹ ਕੋਈ ਪੈਸਾ ਨਹੀਂ ਪਾਇਆ। ਜਦੋਂ ਅਸੀਂ ਪਾਣੀ ਛੱਡਿਆ ਸੀ ਔਰ ਪੰਜਾਬ ਪੁਲਿਸ ਤੋਂ ਡੀ ਜੀ ਪੀ ਸਾਹਿਬ ਦਾ ਇੱਕ ਬਿਆਨ ਆ ਗਿਆ ਸੀ ਕਿ ਅਸੀਂ ਕਿਸਾਨਾਂ ਦਾ ਨੁਕਸਾਨ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਕਿਸਾਨਾਂ ਦਾ ਪਾਈ ਪਾਈ ਦਾ ਜਿਹੜਾ ਮਤਲਬ ਜਿਹੜੇ ਨੁਕਸਾਨ ਦੀ ਪੂਰਤੀ ਉਹ ਅਸੀਂ ਕਰਵਾਵਾਂਗੇ। ਉਹ ਜਦੋਂ ਉਹਨਾਂ ਨੇ ਕਿਹਾ ਤੇ ਉਸ ਤੋਂ ਬਾਅਦ ਫਿਰ ਸਾਡੇ ਆਗੂ ਸਾਰੇ ਰਿਹਾ ਕੀਤੇ, ਉਹਦੇ ਮੁਤਾਬਕ ਫਿਰ ਅਸੀਂ ਉਸ ਤੋਂ ਬਾਅਦ ਮਤਲਬ ਉਨੱਤੀ ਉਨੱਤੀ ਮਾਰਚ ਨੂੰ ਪਾਣੀ ਲਿਆ ਸੀਗਾ ਦਸ ਦਿਨ ਬਾਅਦ। ਤੋ ਜਿਹੜਾ ਇਹ ਸਾਰਾ ਸੀਗਾ ਘਟਨਾਕ੍ਰਮ, ਇਹਦੇ ਵਿੱਚ ਉਹਨਾਂ ਨੇ ਮੰਨ ਲਿਆ ਕਿ ਅਸੀਂ ਮੁਆਵਜ਼ਾ ਕਿਸਾਨਾਂ ਦਾ ਨੁਕਸਾਨ ਦੀ ਪੂਰਤੀ ਕਰਾਂਗੇ, ਭਰਪਾਈ ਕਰਾਂਗੇ। ਉਹ ਅਸੀਂ ਲੇਖਾ ਜੋਖਾ ਬਣਾਇਆ ਔਰ ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਮਤਲਬ ਸਰਕਾਰ ਤੱਕ ਪਹੁੰਚਾ ਦਿਆਂਗੇ।
ਡੱਲੇਵਾਲ ਸਾਹਿਬ, ਕਿਵੇਂ ਦੇਖਦੇ ਹੋ ਉੱਨੀ ਮਾਰਚ ਦੀ ਗੱਲ ਕੀਤੀ ਹੈ, ਇੱਕ ਪਾਸੇ ਜਿਹੜੇ ਕਿਸਾਨ ਆਗੂ ਮੀਟਿੰਗ ਦੇ ਲਈ ਆਉਂਦੇ ਨੇ, ਦੂਜੇ ਪਾਸੇ ਫੋਰਸ ਇਕੱਠੀ ਕੀਤੀ ਜਾਂਦੀ ਹੈ?
ਪਹਿਲੀ ਵਾਰੀ ਦੇਖਿਆ ਹੋਵੇਗਾ। ਚਲੋ ਤੁਹਾਡੀ ਉਮਰ ਛੋਟੀ ਹੈ, ਮੇਰੀ ਤਾਂ ਕਾਫੀ ਉਮਰ ਹੋ ਗਈ ਹੈ, ਸੱਤਰ ਸਾਲ ਦੇ ਨੇੜੇ ਪਹੁੰਚ ਗਿਆ ਮੈਂ, ਚਾਲੀ ਸਾਲ ਤਾਂ ਮੈਨੂੰ ਆਹ ਕੰਮ ਕਰਦੇ ਫਿਰਦੇ ਨੂੰ ਹੋ ਗਏ। ਅੱਜ ਤੱਕ ਮੈਂ ਨਹੀਂ ਦੇਖਿਆ ਕਿ ਇੱਕ ਪਾਸੇ ਸਰਕਾਰ ਮੀਟਿੰਗ ਦਾ ਦੌਰ ਸ਼ੁਰੂ ਕਰ ਲੇ, ਗੱਲਬਾਤ ਚੱਲਦੀ ਹੋਵੇ ਔਰ ਉਦੋਂ ਮਤਲਬ ਮੋਰਚੇ 'ਤੇ ਹਮਲਾ ਕਰ ਦੇਵੇ ਸਰਕਾਰ, ਕਦੇ ਨਹੀਂ ਹੋਇਆ ਅੱਜ ਤੱਕ। ਪਿੱਛੇ ਸਮਾਂ ਲੰਘਿਆ, ਖਾੜਕੂਵਾਦ ਵੀ ਲੰਘਿਆ, ਉਹਨਾਂ ਨਾਲ ਵੀ ਜਦੋਂ ਸਰਕਾਰ ਮੀਟਿੰਗ ਕਰਦੀ ਸੀ, ਸਰਕਾਰ ਇੱਕ ਜ਼ਿੰਮੇਵਾਰੀ ਸਮਝਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੀ ਧਿਰ ਨਾਲ ਮੀਟਿੰਗ ਹੋਈ ਹੈ ਇਹਨੂੰ ਮਹਿਫੂਜ਼ ਇਹਦੇ ਏਰੀਏ ਦੇ ਵਿੱਚ ਪਹੁੰਚਾਉਣਾ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ। ਔਰ ਇੱਥੇ ਇਹ ਕੰਮ ਕਰਕੇ ਸਰਕਾਰ ਨੇ ਮਤਲਬ ਅਤੀ ਘਿਨਾਉਣੀ ਹਰਕਤ ਤੇ ਸਾਰੀਆਂ ਬੇਸ਼ਰਮੀ ਦੀਆਂ ਹੱਦਾਂ, ਸਾਰੀਆਂ ਸੰਵਿਧਾਨ ਦੀਆਂ ਨੂੰ ਤੋੜਨ ਦੀਆਂ ਹੱਦਾਂ ਪਾਰ ਕੀਤੀਆਂ ਇੱਥੇ ਸਰਕਾਰ ਨੇ।
ਬੇਸ਼ੱਕ ਸਾਡਾ ਮੋਰਚਾ ਤਾਂ ਖੇਡਤਾ, ਲੇਕਿਨ ਕਿਸਾਨਾਂ ਦਾ ਜਿਹੜਾ ਦਬਦਬਾ ਸੀ ਉਹਦੇ ਮੂਹਰੇ ਸਰਕਾਰ ਮਤਲਬ ਸਹਿਮੀ ਪਈ ਸੀ, ਸਰਕਾਰ ਉਹ ਤੋਂ ਡਰਦੀ ਸੀ। ਇੱਥੇ ਸਕੂਲ ਬਣੂਗਾ, ਇੱਥੇ ਹਸਪੀਟਲ ਬਣੂਗਾ, ਇੱਥੇ ਫਲਾਨੀ ਚੀਜ਼ ਬਣੇਗੀ, ਇੱਥੇ ਗਰਾਊਂਡ ਬਣਨਗੇ, ਇੱਥੇ ਪਲਾਟ ਬਣ ਜਾਣਗੇ, ਇੱਥੇ ਰਿਹਾਇਸ਼ ਹੋ ਜੂਗੀ, ਇੱਥੇ ਬਾਜ਼ਾਰ ਬਣ ਜਾਏਗਾ। ਆਹ ਲਕੀਰਾਂ ਵਾਹੁਣੀਆਂ ਨਾ, ਇਹ ਲਕੀਰਾਂ ਵਾਹ ਕੇ ਤੁਸੀਂ ਇਸ ਲਕੀਰਾਂ ਵਾਹੁਣ ਦਾ ਹੀ ਸਾਡੇ ਕਿਸਾਨਾਂ ਤੋਂ ਪਝੱਤਰ ਪਰਸੈਂਟ ਯਾਰ ਜ਼ਮੀਨ ਹੀ ਲੈਣ ਲੱਗੇ ਹੋ। ਇਹ ਚੰਗਾ ਕਿਸਾਨਾਂ ਨੂੰ ਆਬਾਦ ਕਰਨ ਦਾ ਤਰੀਕਾ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ ਜਿਹੜਾ ਖਰਚਾ ਖਨੌਰੀ ਬਾਰਡਰ ਤੇ ਹੋਇਆ ਸੀ ਉਸ ਦਾ ਵੇਰਵਾ ਸੰਗਤ ਦੇ ਸਾਹਮਣੇ ਰੱਖਿਆ ਗਿਆ, ਪੂਰੇ ਪੰਜਾਬ ਦੀ ਲੋਕਾਂ ਦੇ ਸਾਹਮਣੇ ਰੱਖਿਆ ਗਿਆ ਕਿ ਉੱਥੇ ਕਿੰਨਾ ਫੰਡ ਇਕੱਠਾ ਹੋਇਆ, ਕਿੰਨਾ ਖਰਚਾ ਹੋਇਆ। ਸਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ। ਡੱਲੇਵਾਲ ਸਾਹਿਬ, ਸਵਾਗਤ ਹੈ ਜੀ।
ਜੀ ਸਤਿ ਸ੍ਰੀ ਅਕਾਲ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ।
ਡੱਲੇਵਾਲ ਸਾਹਿਬ, ਜੇ ਮੋਟੇ ਸ਼ਬਦਾਂ ਦੇ ਵਿੱਚ ਗੱਲ ਕਰੀਏ ਕਿ ਕਿੰਨਾ ਫੰਡ ਇਕੱਠਾ ਹੋਇਆ ਤੇ ਕਿੰਨਾ ਖਰਚਾ ਹੋਇਆ?
ਦੇਖੋ, ਉੱਥੇ ਫੰਡ ਦੋ ਤਰ੍ਹਾਂ ਦਾ ਇਕੱਠਾ ਹੁੰਦਾ ਸੀ।
ਜੀ।
ਇੱਕ ਤਾਂ ਉਹ ਫੰਡ ਇਕੱਠਾ ਹੁੰਦਾ ਸੀ ਜਿਹੜਾ ਸਟੇਜ ਤੇ ਮੋਰਚੇ ਮੋਰਚੇ ਨੂੰ ਇਕੱਠ ਆਉਂਦਾ ਸੀਗਾ।
ਜੀ।
ਇੱਕ ਅਸੀਂ ਫੰਡ ਉਹ ਇਕੱਠਾ ਕਰਦੇ ਸੀਗੇ ਕਿ ਜੋ ਦੋ ਫੋਰਮ ਚੱਲਦੇ ਸੀ, ਇੱਕ forum S K M non political, ਦੂਸਰਾ forum K M M.
ਜੀ।
K M ਆਪਣੇ ਲੈਵਲ ਦੇ ਉੱਤੇ ਜਿਵੇਂ ਆਪਦੀਆਂ ਲੋੜਾਂ ਸਾਰਦਾ ਸੀ, ਉਹਨਾਂ ਦਾ ਵੱਖਰਾ ਵਿਸ਼ਾ ਸੀਗਾ। ਔਰ ਅਸੀਂ ਜਿਸ ਤਰ੍ਹਾਂ ਦਾ ਹਾਲਾਤਾਂ ਦੇ ਮੁਤਾਬਕ ਜਦੋਂ ਮੋਰਚਾ ਸਟਾਰਟਿੰਗ ਦੇ ਵਿੱਚ ਉੱਥੇ ਆਰਥਿਕ ਮਦਦ ਨਹੀਂ ਸੀ ਆ ਰਹੀ, ਉਹਨੂੰ ਅਸੀਂ ਕਿਵੇਂ ਸਰਵਾਈਵ ਕਰਨਾ ਹੈ, ਉਹਦੇ ਲਈ ਅਸੀਂ ਮਤਲਬ ਫੰਡ ਵਗੈਰਾ ਮਤਲਬ ਉੱਥੋਂ ਕ੍ਰੀਏਟ ਕਰਦੇ ਸੀ ਆਪਦੀਆਂ ਜਥੇਬੰਦੀਆਂ ਤੋਂ ਇਕੱਠਾ ਕਰਕੇ। ਇਹ ਦੋ ਤਰ੍ਹਾਂ ਦਾ ਫੰਡ ਸੀਗਾ। ਜਿਹੜੇ ਫੰਡ ਨੂੰ ਸੁਖਜੀਤ ਹੋਰੀ, ਇਸ ਫੰਡ ਨੂੰ ਜਿਹੜਾ ਅਸੀਂ ਇਕੱਠਾ ਕਰਦੇ ਸੀ ਉਹਨੂੰ ਉਹ ਸੁਖਜੀਤ ਹੋਰੀ ਸਾਂਭਦੇ ਸੀ, ਔਰ ਜਿਹੜਾ ਫੰਡ ਮਤਲਬ ਸਟੇਜ 'ਤੇ ਆਉਂਦਾ ਸੀ ਉਹਨੂੰ ਸਟੇਜ ਦੀ ਇੱਕ ਵੱਖਰੀ ਤੌਰ ਦੇ ਉੱਤੇ ਕਮੇਟੀ ਬਣੀ ਹੋਈ ਸੀ, ਉਹ ਕਮੇਟੀ ਮਤਲਬ ਉਸ ਫੰਡ ਨੂੰ ਸਾਂਭਦੀ ਸੀ। ਹੁਣ ਉਹ ਦੋ ਤਰ੍ਹਾਂ ਦਾ ਫੰਡ ਆ ਗਿਆ ਸਾਡੇ ਕੋਲੇ। ਇੱਕ ਤਾਂ ਆ ਗਿਆ ਐਸਕੇਐਮ ਨਾਨ ਪੋਲੀਟੀਕਲ ਦਾ, ਮਤਲਬ ਇਹ ਕਹਿ ਲਈਏ ਕਿ ਉਸ ਫੋਰਮ ਦੇ ਪੈਸੇ ਇਕੱਠੇ ਹੋਏ ਵੇ। ਇੱਕ ਆ ਗਿਆ ਸਟੇਜ ਦੀ ਫੰਡ ਇਕੱਠੀ ਹੋਈ। ਜਿਹੜੀ ਸਟੇਜ ਦੀ ਫੰਡ ਸੀ ਉਹ ਮਤਲਬ ਪੂਰੇ ਦੇ ਪੂਰੇ ਅੰਦੋਲਨ ਦੀ ਫੰਡ ਮੰਨੀ ਜਾਂਦੀ ਸੀ। ਤਾਂ ਉਹਦੇ ਚੋਂ ਮਤਲਬ ਜਿਹੜਾ ਟੋਟਲ ਹੋਇਆ ਸਟੇਜ ਦੇ ਉੱਤੇ ਹੋਇਆ ਸਾਡੇ ਕੋਲੇ ਇਕੱਠਾ ਚੌਂਤੀ ਲੱਖ ਬੱਤੀ ਹਜ਼ਾਰ ਪੰਜ ਸੌ ਸਤਾਹਠ ਰੁਪਈਏ, ਔਰ ਉਹਦੇ 'ਤੇ ਜਿਹੜਾ ਕੁੱਲ ਖਰਚਾ ਆਇਆ ਉਹ ਆਇਆ ਸੈਂਤੀ ਲੱਖ ਪੈਂਹਠ ਹਜ਼ਾਰ ਪੰਜ ਸੌ ਉਨਤਾਲੀ ਰੁਪਈਏ। ਤਾਂ ਟੋਟਲ ਤਿੰਨ ਲੱਖ ਬੱਤੀ ਹਜ਼ਾਰ ਨੌ ਸੌ ਬਹੱਤਰ ਰੁਪਈਏ ਅਸੀਂ ਲੋਸ ਦੇ ਵਿੱਚ ਆ ਉੱਥੇ, ਜਿਹੜਾ ਜਿਹੜਾ ਮਤਲਬ ਆਮ ਟੋਟਲ ਮੋਟਾ ਮੋਟਾ ਸੀ ਜੀ। ਬਾਕੀ ਉਸ ਤੋਂ ਅਗਲੇ ਪਾਸੇ ਜਿਹੜਾ ਅੰਦੋਲਨ ਚੱਲਦੇ ਆ, ਤੁਸੀਂ ਦੇਖਿਆ ਸੀਗਾ ਚੌਦਾਂ ਨੂੰ, ਪੰਦਰਾਂ ਨੂੰ, ਇੱਕੀ ਨੂੰ ਉੱਥੇ ਮਤਲਬ ਟਰੈਕਟਰ ਟੁੱਟੇ।
ਜੀ।
ਉਹ ਜਿਹੜੇ ਟਰੈਕਟਰ ਟੁੱਟੇ ਲਗਭਗ ਵੱਡੀ ਗਿਣਤੀ ਮਤਲਬ ਤੀਹ ਪੈਂਤੀ ਦੇ ਕਰੀਬ ਟਰੈਕਟਰ ਟਰਾਲੀ ਮਤਲਬ ਗੱਡੀਆਂ ਸਾਧਨ ਤੋੜੇ ਗਏ। ਉਹਨਾਂ ਦੇ ਉੱਤੇ ਜਿਹੜਾ ਖਰਚਾ ਆਇਆ ਉਹ ਆਇਆ ਅੱਠ ਲੱਖ ਅਠਾਨਵੇਂ ਹਜ਼ਾਰ ਛੇ ਸੌ ਤੇ ਚੁਰੰਜਾ ਰੁਪਈਏ।
ਜੀ।
ਔਰ ਉਹਦੇ 'ਤੇ ਸਾਨੂੰ ਜਿਹੜੀ ਮਦਦ ਆਈ ਸਾਡੇ ਕੋਲੇ, ਸਾਡੇ ਉਸ ਫੋਰਮ ਕੋਲੇ ਟਰੈਕਟਰਾਂ ਦੀ ਮਦਦ ਲਈ, ਉਹ ਆਈ ਪੰਜ ਲੱਖ ਇੱਕ ਆਈ ਅਤੇ ਪੰਜਾਹ ਹਜ਼ਾਰ ਰੁਪਈਆ ਇੱਕ ਮਤਲਬ ਸਾਡੇ ਕੋਲੇ ਆਈ।
ਜੀ।
ਔਰ ਉਹ ਜਿਹੜਾ ਪੈਸਾ ਆਇਆ ਪੰਜ ਲਗਭਗ ਸਾਢੇ ਪੰਜ ਲੱਖ ਰੁਪਈਆ। ਤਾਂ ਇਸ ਤਰੀਕੇ ਦੇ ਨਾਲ ਇੱਥੇ ਜਿਹੜੀ ਸਾਡਾ ਉਹਦਾ ਕੱਟ ਕਟਾ ਕਰਕੇ ਤਿੰਨ ਲੱਖ ਅਠਤਾਲੀ ਹਜ਼ਾਰ ਛੇ ਸੌ ਚੁਰੰਜਾ ਰੁਪਈਏ ਇੱਥੇ ਮਤਲਬ ਮੋਰਚਾ ਫਿਰ ਮਤਲਬ ਲੋਸ ਦੇ ਵਿੱਚ ਚਲਿਆ ਗਿਆ। ਸੋ ਇਸ ਤਰੀਕੇ ਦੇ ਨਾਲ ਟੋਟਲ ਲੋਸ ਸੀ ਜਿਹੜਾ ਉਹ ਛੇ ਲੱਖ ਇਕਿਆਸੀ ਹਜ਼ਾਰ ਛੇ ਸੌ ਛੱਬੀ ਰੁਪਈਆਂ ਦਾ ਲੋਸ ਦੇ ਵਿੱਚ ਸੀ ਅਸੀਂ। ਔਰ ਉੱਥੇ ਫਿਰ ਜਿਹੜੇ ਲੰਗਰ ਜਥੇਬੰਦੀ ਨੇ ਵੀ ਲਾਏ ਹੋਏ ਸੀਗੇ, ਕੋਈ ਬਹੁਤ ਸਾਰੇ ਲੰਗਰ ਤਾਂ ਸੰਤ ਮਹਾਂਪੁਰਸ਼ਾਂ ਨੇ, ਸੰਸਥਾਵਾਂ ਨੇ ਲਾਏ, ਉਹ ਵੱਖਰਾ ਸੀ, ਉਹਨਾਂ ਦਾ ਆਪਣਾ ਹਿਸਾਬ ਕਿਤਾਬ ਸੀਗਾ, ਉਹਦੇ ਉਹਦਾ ਸਾਡੇ ਮੋਰਚੇ ਨਾਲ ਕੋਈ ਸੰਬੰਧ ਨਹੀਂ ਸੀ। ਹਾਂ, ਜੇ ਕਿਤੇ ਲੋੜ ਪੈਂਦੀ ਤਾਂ ਭਾਵੇਂ ਅਸੀਂ ਦੇ ਸਕਦੇ ਸੀ ਉਹਨਾਂ ਨੂੰ ਗੱਲ, ਲੇਕਿਨ ਇਹ ਜਿਹੜਾ ਲੰਗਰ ਕੁਛ ਜਥੇਬੰਦੀਆਂ ਨੇ ਲਾਏ ਸੀਗੇ, ਉਹਦੇ ਵਿੱਚ ਅਸੀਂ ਜਿਹੜਾ ਸਾਡੇ ਕੋਲੇ ਆਇਆ ਮਾਇਕ ਸਹਾਇਤਾ ਆਈ, ਜਿਸ ਰੂਪ 'ਚ ਕਦੇ ਕਿਸੇ ਅਨਾਜ ਦੇ, ਕਦੇ ਆਟੇ ਦੇ ਰੂਪ 'ਚ, ਕਦੇ ਕਿਸੇ ਰੂਪ 'ਚ, ਤਾਂ ਉਹ ਆਈ ਚਾਰ ਲੱਖ ਉਨਤਾਲੀ ਹਜ਼ਾਰ ਤੇ ਸਤਾਨਵੇਂ ਰੁਪਈਆਂ ਦੀ।
ਜੀ।
ਤਾਂ ਜਿਹੜਾ ਅਸੀਂ ਲੰਗਰਾਂ ਦੇ ਉੱਪਰ ਖਰਚ ਕੀਤਾ, ਸਮਾਨ ਲਿਆ ਕੇ ਦਿੱਤਾ ਲੰਗਰਾਂ 'ਚ ਉੱਥੇ, ਕਦੇ ਅਸੀਂ ਪਿਆਜ਼ ਲਿਆ ਕੇ ਦਿੱਤਾ, ਕਦੇ ਅਸੀਂ ਉਹਨਾਂ ਨੂੰ ਦਾਲਾਂ ਲਿਆ ਕੇ ਦਿੱਤੀਆਂ, ਜਿਵੇਂ ਜਿਵੇਂ ਦੀ ਲੋੜ ਲੱਗਦੀ ਸੀ ਉਹਨਾਂ ਨੂੰ ਮੌਕੇ ਮੌਕੇ 'ਤੇ, ਉਹ ਆਈ ਇੱਕ ਲੱਖ ਪਚਾਸੀ ਹਜ਼ਾਰ ਦੋ ਸੌ ਚੁਤਾਲੀ ਰੁਪਈਆਂ ਦੀ।
ਜੀ।
ਤੋ ਇਸ ਇੱਥੇ ਮਤਲਬ ਜਿਹੜਾ ਲੰਗਰ ਦੀ ਸੇਵਾਵਾਂ ਆਈਆਂ, ਉਹਦੇ ਵਿੱਚੋਂ ਦੋ ਲੱਖ ਤਰਵੰਜਾ ਹਜ਼ਾਰ ਅੱਠ ਸੌ ਤਰਵੰਜਾ ਰੁਪਈਏ ਬਚਤ ਆ ਰਹੀ ਸੀ ਅਤੇ ਪਿੱਛੇ ਸਾਡੇ ਕੋਲੇ ਛੇ ਲੱਖ ਇਕਿਆਸੀ ਹਜ਼ਾਰ ਛੇ ਸੌ ਛੱਬੀ ਰੁਪਈਏ ਲੋਸ ਜਾ ਰਿਹਾ ਸੀ।
ਜੀ।
ਤੋ ਇੱਥੇ ਜਦੋਂ ਇਹਦਾ ਅਸੀਂ ਲੇਖਾ ਜੋਖਾ ਕੀਤਾ ਤਾਂ ਇੱਥੇ ਸਾਰੇ ਦੇ ਵਿੱਚੋਂ ਚਾਰ ਲੱਖ ਸਤਾਈ ਹਜ਼ਾਰ ਸੱਤ ਸੌ ਬਹੱਤਰ ਰੁਪਈਆ ਘਾਟੇ 'ਚ ਰਹਿ ਗਏ, ਉਹ ਜਿਹੜਾ ਅਸੀਂ ਮਤਲਬ ਦੋ ਲੱਖ ਤਰਵੰਜਾ ਹਜ਼ਾਰ ਅੱਠ ਸੌ ਤਰਵੰਜਾ ਰੁਪਈਏ ਜਦੋਂ ਸਾਡੇ ਅਸੀਂ ਪ੍ਰੋਫਿਟ ਦੇ ਵਿੱਚ ਚਲੇ ਗਏ।
ਜੀ।
ਤੋ ਇਹ ਹੋਇਆ ਟੋਟਲ ਜਿਹੜਾ ਮਤਲਬ ਪੈਸੇ ਦੇ ਲੈਣ ਦੇਣ ਨਾਲ ਖਰਚੇ ਦਾ ਹੋਇਆ। ਔਰ ਉਸ ਤੋਂ ਅਗਲੀ ਗੱਲ ਹੈ, ਖਨੌਰੀ ਦੇ ਵਿੱਚੋਂ ਇੱਕ ਡੇਅਰੀ ਤੋਂ ਅਸੀਂ ਦੁੱਧ, ਕਿਉਂਕਿ ਇੱਕ ਸਮਾਂ ਸੀਗਾ ਜਦੋਂ ਕਿ ਲੋਕ ਦੁੱਧ ਦੀ ਸੇਵਾ ਬਹੁਤ ਕੀਤੀ ਲੋਕਾਂ ਨੇ ਸਟਾਰਟਿੰਗ ਦੇ ਵਿੱਚ,
ਜੀ। ਜੀ।
ਲੇਕਿਨ ਜਦੋਂ ਕਣਕ ਦੀ ਕਟਾਈ ਦਾ ਸਮਾਂ ਆ ਗਿਆ, ਝੋਨੇ ਦੀ ਲੁਆਈ ਦਾ ਸਮਾਂ ਆ ਗਿਆ, ਗਰਮੀ ਦਾ ਮੌਸਮ ਆ ਗਿਆ, ਸੁਭਾਵਿਕ ਆ ਦੁੱਧ ਘਟਣਾ ਹੀ ਸੀਗਾ, ਉਹ ਘਟ ਗਿਆ। ਉਦੋਂ ਲੋੜ ਮੁਤਾਬਕ ਜਿੰਨਾ ਉੱਥੇ ਮੋਰਚੇ ਦੇ ਉੱਤੇ ਭੀੜ ਸੀ, ਉਹਨੂੰ ਸਾਰਿਆਂ ਨੂੰ ਜਿੰਨਾ ਚਾਹੀਦਾ ਸੀਗਾ ਉਹਦੇ ਮੁਤਾਬਕ ਦੁੱਧ ਲਿਆਉਂਦੇ ਰਹੇ ਹਾਂ।
ਜੀ।
ਉਹ ਜਿਹੜਾ ਦੁੱਧ ਲਿਆ ਕੇ ਅਸੀਂ ਵੰਡਿਆ, ਉਹ ਖਨੌਰੀ ਤੋਂ ਆਇਆ ਬਾਰਾਂ ਹਜ਼ਾਰ ਦੋ ਸੌ ਅੱਸੀ ਲੀਟਰ, ਔਰ ਜਿਹਦਾ ਪੰਜਾਹ ਰੁਪਈਏ ਰੇਟ ਸੀ ਤਾਂ ਉਹ ਬਣਿਆ ਛੇ ਲੱਖ ਚੌਦਾਂ ਹਜ਼ਾਰ ਦਾ।
ਜੀ। ਜੀ।
ਅਤੇ ਪੰਜ ਸੌ ਰੁਪਈਆ ਉੱਥੇ ਇੱਕ ਦਿਨ ਡੇਅਰੀ ਵਾਲੇ ਨੇ ਸਾਨੂੰ ਦੁੱਧ ਭੇਜਿਆ ਸੀਗਾ, ਉਹਦੇ ਉਹਨੇ ਆਪਦੇ ਮਤਲਬ ਗੱਡੀ ਦਾ ਕਿਰਾਇਆ ਸਾਨੂੰ ਭੇਜਿਆ ਲਾਇਆ ਸੀ। ਤੋ ਇਹ ਸਾਰਾ ਉਹ ਆਇਆ, ਜਿਹਦੇ ਵਿੱਚੋਂ ਪਚਾਨਵੇਂ ਹਜ਼ਾਰ ਸੱਤ ਸੌ ਰੁਪਈਆ ਸਾਨੂੰ ਦੋ ਜਥੇਬੰਦੀਆਂ ਨੇ ਮਾਇਕ ਸਹਾਇਤਾ ਭੇਜੀ, ਜਿਹੜੀਆਂ ਦੁੱਧ ਨਹੀਂ ਸੀ ਭੇਜ ਸਕਦੇ, ਕਿਉਂਕਿ ਇਹ ਜਿਹੜਾ ਦੁੱਧ ਸੀਗਾ ਇਹ ਅਸੀਂ ਐਂ ਨਹੀਂ ਸੀਗਾ ਵੀ ਮਤਲਬ ਆਪਣੇ ਆਪ ਹੀ ਲਾਉਣਾ ਸ਼ੁਰੂ ਕਰ ਲਿਆ। ਪਹਿਲਾਂ ਇੱਕ ਐਸਕੇਐਮ ਨਾਨ ਪੋਲੀਟੀਕਲ ਦੀ ਮੀਟਿੰਗ ਹੋਈ, ਸਾਰੀਆਂ ਜਥੇਬੰਦੀਆਂ ਦੀ ਡਿਊਟੀ ਲਾਈ ਕਿ ਫਲਾਨੀ ਜਥੇਬੰਦੀ ਇਸ ਤਰੀਕ ਨੂੰ ਦੁੱਧ ਲੈ ਕੇ ਆ ਗਈ, ਫਲਾਨੀ ਇਸ ਨੂੰ ਲੈ ਕੇ, ਫਲਾਨੀ ਇਸ ਨੂੰ ਲੈ ਕੇ ਆ ਗਈ। ਜਿਨ੍ਹਾਂ ਜਿਨ੍ਹਾਂ ਜਥੇਬੰਦੀਆਂ ਨੇ ਉਹ ਡਿਊਟੀ ਨਿਭਾਤੀ ਤਾਂ ਵੈਲ ਐਂਡ ਗੁੱਡ, ਕੁਝ ਜਥੇਬੰਦੀਆਂ ਦੇ ਕੋਲੋਂ ਡਿਊਟੀ ਨਹੀਂ ਨਿਭਾਈ ਗਈ, ਤਾਂ ਫਿਰ ਉਹਨਾਂ ਦਾ ਜਿਹੜਾ ਨਾ ਡਿਊਟੀ ਨਿਭਾਉਣ ਕਰਕੇ ਸਾਨੂੰ ਉਹ ਦੁੱਧ ਮਤਲਬ ਮੁੱਲ ਲੈਣਾ ਪੈਂਦਾ ਸੀਗਾ। ਔਰ ਉਹ ਜਿਹੜਾ ਦੁੱਧ ਮੁੱਲ ਲਿਆ ਉਹ ਛੇ ਲੱਖ ਚੌਦਾਂ ਹਜ਼ਾਰ ਦਾ ਆਇਆ ਜੀ। ਫਿਰ ਚਾਰ ਇੱਕ ਦੋ ਹਜ਼ਾਰ ਪੱਚੀ ਨੂੰ ਵੱਡੀ ਕਿਸਾਨ ਮਹਾਂਪੰਚਾਇਤ ਹੋਈ, ਜਿਹਦੇ ਵਿੱਚ ਹਰ ਬੱਸ ਦੁੱਧ ਲੈ ਕੇ ਆਈ, ਹਰ ਟਰੈਕਟਰ ਟਰਾਲੀ 'ਤੇ ਜਿਹੜੇ ਲੋਕ ਆਏ ਉਹ ਦੁੱਧ ਲੈ ਕੇ ਆਏ, ਉੱਥੇ ਦੁੱਧ ਦੀ ਮਤਲਬ ਬਹੁਤਾਤ ਹੋਈ। ਉਸ ਵੇਲੇ ਸਾਡਾ ਮਤਲਬ ਜਿਹੜਾ ਕੁਛ ਅਸੀਂ ਦੁੱਧ ਜਿਹੜਾ ਵਾਧੂ ਸੀਗਾ ਉਹਨੂੰ ਜਮ੍ਹਾਂ ਕਰਾਇਆ ਡੇਅਰੀ 'ਚ, ਤਾਂ ਉਹ ਦੁੱਧ ਦਾ ਜਦੋਂ ਲਾਸਟ 'ਤੇ ਹਿਸਾਬ ਕਿਤਾਬ ਅਸੀਂ ਕੀਤਾ ਤਾਂ ਉਹ ਨਿਕਲਿਆ ਛੱਤੀ ਹਜ਼ਾਰ ਅਤੇ ਛੇ ਸੌ ਰੁਪਏ ਦਾ ਦੁੱਧ ਅਸੀਂ ਡੇਅਰੀ ਦੇ ਵਿੱਚ ਜਮ੍ਹਾਂ ਹੋਇਆ। ਤਾਂ ਇਸ ਤਰੀਕੇ ਦੇ ਨਾਲ ਕੁੱਲ ਜਿਹੜਾ ਸਾਡਾ ਜਿਹੜਾ ਦੁੱਧ ਦਾ ਖਰਚਾ ਬਣਿਆ ਉਹ ਰਹਿ ਗਿਆ ਸਾਡੇ ਕੋਲੇ ਸਾਡਾ ਚਾਰ ਲੱਖ ਬਿਆਸੀ ਹਜ਼ਾਰ ਦੋ ਸੌ ਰੁਪਈਆ। ਅਤੇ ਫਿਰ ਕੁਝ ਜ਼ਿਲ੍ਹਿਆਂ 'ਚੋਂ ਦੁੱਧ ਆਇਆ ਜਿਹੜਾ ਉਹਨੂੰ ਜਦੋਂ ਵਿੱਚ ਪਾ ਲਈਦਾ ਉਹ ਸੀਗਾ ਛੇ ਲੱਖ ਅਤੇ ਸਤਾਈ ਹਜ਼ਾਰ ਚਾਰ ਸੌ ਰੁਪਈਆ। ਸੋ ਇਸ ਤਰੀਕੇ ਦੇ ਨਾਲ ਗਿਆਰਾਂ ਲੱਖ ਨੌ ਹਜ਼ਾਰ ਅਤੇ ਛੇ ਸੌ ਰੁਪਏ ਦਾ ਇਕੱਲੇ ਦੁੱਧ ਦੁੱਧ ਦਾ ਖਰਚਾ ਹੈ। ਔਰ ਉੱਪਰ ਆ ਜਿਹੜਾ ਚਾਰ ਲੱਖ ਸਤਾਈ ਹਜ਼ਾਰ ਸੱਤ ਸੌ ਬਹੱਤਰ ਰੁਪਈਏ ਉਹ ਮਤਲਬ ਟਰੈਕਟਰਾਂ ਦਾ ਅਤੇ ਮੋਰਚੇ ਦੇ ਸ਼ੈੱਡ ਦਾ, ਹੋਰ ਸਾਰੇ ਪ੍ਰੋਗਰਾਮਾਂ ਦਾ ਉਹ ਖਰਚਾ, ਮੋਰਚੇ ਦੀ ਸਾਂਭ ਸੰਭਾਲ ਦਾ ਖਰਚਾ, ਉਹ ਸਾਰਾ ਉਹ ਖਰਚਾ ਸੀ।
ਡੱਲੇਵਾਲ ਸਾਹਿਬ, ਜਦੋਂ ਵਿਰੋਧੀਆਂ ਦੇ ਵੱਲੋਂ ਬੜਾ ਜਿਹੜੇ ਤੰਜ ਕਸੇ ਗਏ ਸੀ ਜਦੋਂ ਧਰਨਾ ਲੱਗਿਆ ਸੀ, ਕਹਿੰਦੇ ਵੀ ਇਹ ਤਾਂ ਪੈਸੇ ਖਾਣ ਬੈਠੇ ਨੇ, ਕਿਉਂਕਿ ਪਹਿਲੇ ਕਹਿੰਦੇ ਧਰਨੇ ਦੇ ਇਹਨਾਂ ਨੇ ਹਜੇ ਤੱਕ ਹਿਸਾਬ ਨਹੀਂ ਦਿੱਤਾ, ਤੁਸੀਂ ਮਾਰਚ ਤੋਂ ਬਾਅਦ ਹੁਣ ਆ ਕੇ ਹਿਸਾਬ ਦੇ ਦਿੱਤਾ। ਪਰ ਜਿਹੜਾ ਧਰਨਾ ਪਹਿਲਾਂ ਲੱਗਿਆ ਸੀਗਾ ਕਰੀਬ ਕਾਫੀ ਲੰਬਾ ਸਮਾਂ ਚੱਲਿਆ, ਉਹ ਵੀ ਉਹਦਾ ਹਜੇ ਤੱਕ ਹਿਸਾਬ ਸਾਹਮਣੇ ਨਹੀਂ ਆਇਆ।
ਦੇਖੋ, ਮੈਂ ਦੱਸਦਾ, ਮੈਂ ਤੇ ਉਹਦਾ ਹਿਸਾਬ ਜਿੰਨਾ ਕੁ ਮੇਰੇ ਕੋਲ ਹਿਸਾਬ ਕਿਤਾਬ ਸੀ, ਮੈਂ ਪਾਈ ਪਾਈ ਦਾ ਹਿਸਾਬ ਉਹਦਾ ਵੀ ਦੇਖ ਕੇ ਲਾਸਟ ਦੇ ਉੱਤੇ ਮਨਜੀਤ ਰਾਏ ਸਾਹਿਬ ਨੂੰ, ਸਾਡੇ ਵੀਰ ਨੇ, ਉਹਨਾਂ ਨੂੰ ਮੈਂ ਲਾਸਟ ਦੇ ਉੱਤੇ ਪੈਸੇ ਜਿਹੜੇ ਉਨੱਤੀ ਹਜ਼ਾਰ ਕੁਛ ਰੁਪਈਏ ਬਚਦੇ ਸੀ, ਬਾਕੀ ਤਾਂ ਪੈਸੇ ਸਾਰੇ ਜਿਹੜੇ ਮੇਰੇ ਕੋਲੇ ਸੰਭਾਏ ਸੀ ਇਹਨਾਂ ਨੇ ਪੈਸੇ, ਉਹ ਪੈਸਾ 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 ਕਿੱਥੇ ਕਿੱਥੇ ਖਰਚ ਕੀਤਾ, ਲੰਗਰਾਂ 'ਚ ਕੀਤਾ, ਸਪੀਕਰ ਵਾਲੇ ਨੂੰ ਦਵਾਇਆ, ਹੋਰ ਜਿਵੇਂ ਜਿਵੇਂ ਪੈਸੇ ਦਵਾਏ, ਜਾਂ ਜਿਹੜੇ ਸਾਡੇ ਮਤਲਬ ਮੁੰਡੇ ਮੀਡੀਆ ਦਾ ਕੰਮ ਕਰਦੇ ਸੀ ਉਹਨਾਂ ਨੂੰ ਜੋ ਮਦਦ ਦਵਾਈ, ਜਾਂ ਮਤਲਬ ਜਿੱਥੇ ਜਿੱਥੇ ਵੀ ਉਹਨਾਂ ਨੇ ਲੋੜ ਲੱਗੀ ਸਮਝਿਆ ਉਹਨਾਂ ਨੇ, ਉਹਨਾਂ ਨੇ ਪੈਸੇ ਮੈਥੋਂ ਵਾਪਸ ਲਏ, ਉਹਨਾਂ ਨੇ ਜਮ੍ਹਾਂ ਕਰਵਾਏ ਹੈ। ਇਸ ਤੋਂ ਵੀ ਅਗਾਂਹ ਲਾਸਟ ਦੇ ਉੱਤੇ ਸਾਰਾ ਹਿਸਾਬ ਕਲੀਅਰ ਕਰਕੇ ਉਨੱਤੀ ਹਜ਼ਾਰ ਛੇ ਸੌ ਕੁਛ ਰੁਪਈਏ ਸੀ ਮੇਰਾ ਖਿਆਲ, ਉਹ ਉਹ ਜਿਹੜੇ ਮੈਂ ਮਨਜੀਤ ਰਾਏ ਨੂੰ ਜਮ੍ਹਾਂ ਕਰਵਾ ਕੇ ਸਾਰਾ ਹਿਸਾਬ ਕਿਤਾਬ ਲੇਖਾ ਜੋਖਾ ਕਲੀਅਰ ਕਰਕੇ ਆਇਆ। ਮੇਰੇ ਵੱਲ ਮੇਰੇ ਜਿਹੜੀਆਂ ਮੇਰੇ ਨਾਲ ਹੋਰ ਵੀ ਮੈਂ ਕਹਿ ਸਕਦਾ, ਅੱਜ ਜਿਹੜੇ ਇੱਥੇ ਅਸੀਂ ਬੈਠੇ ਹਾਂ, ਇੱਥੇ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ, ਇਹਨਾਂ ਜਥੇਬੰਦੀਆਂ ਦੇ ਵਿੱਚੋਂ ਕਿਸੇ ਵੀ ਜਥੇਬੰਦੀ ਕੋਲੇ ਕੋਈ ਪੈਸਾ ਉਹ ਪਿਛਲੇ ਮਤਲਬ ਲੇਖੇ ਜੋਖੇ ਦਾ ਪਿਛਲੇ ਮੋਰਚੇ ਦਾ ਨਹੀਂ ਹੈ।
ਜੀ ਡੱਲੇਵਾਲ ਸਾਹਿਬ, ਜਦੋਂ ਮੀਟਿੰਗਾਂ 'ਤੇ ਜਾਣਾ ਹੁੰਦਾ ਸੀ, ਉੱਥੋਂ ਖਨੌਰੀ ਬਾਰਡਰ ਤੋਂ ਜਿਹੜਾ ਚੰਡੀਗੜ੍ਹ ਵੀ ਮੀਟਿੰਗਾਂ ਹੋਈਆਂ, ਤੁਸੀਂ ਆਉਂਦੇ ਸੀ, ਗੱਡੀਆਂ ਵੀ ਆਉਂਦੀਆਂ ਸੀ, ਐਂਬੂਲੈਂਸ ਆਉਂਦੀ ਸੀ, ਉਹਦਾ ਸਾਰਾ ਖਰਚਾ ਜਿਹੜਾ ਉਹ ਫੰਡ ਦੇ ਵਿੱਚੋਂ ਖਰਚਿਆ ਜਾਂਦਾ ਸੀ ਜਾਂ ਫਿਰ ਤੁਹਾਡਾ ਆਪਣਾ ਜਥੇਬੰਦੀ ਦਾ ਫੰਡ ਸੀਗਾ ਉਹਦੇ ਵਿੱਚੋਂ ਖਰਚਿਆ ਜਾਂਦਾ ਸੀ?
ਨਹੀਂ, ਦੇਖੋ, ਗੱਡੀਆਂ ਦਾ ਮੈਂ ਭੁਲੇਖਾ ਦੂਰ ਕਰ ਦਿਆਂ, ਇੱਕ ਵੀ ਕਿਸੇ ਵੀ ਆਗੂ ਦੀ, ਕਿਸੇ ਵੀ ਵਰਕਰ ਦੀ ਗੱਡੀ ਜਿਹੜੀ ਇੱਥੇ ਜਾ ਰਹੀ ਹੈ ਜਾਂ ਕਿਸੇ ਪਾਸੇ ਹੋਰ ਜਾ ਰਹੀ ਹੈ ਜਾਂ ਕਿਸੇ ਪਾਸੇ ਹੋਰ ਕਿਸੇ ਕੰਮ 'ਚ ਗਈ ਹੋਈ ਹੈ, ਉਹਦਾ ਨਹੀਂ ਹੈ। ਜਿਹੜੀਆਂ ਉੱਥੇ ਮੋਰਚੇ 'ਚ ਕਿਸੇ ਚੀਜ਼ ਦੀ ਲੋੜ ਹੈ, ਇੱਧਰੋਂ ਉੱਧਰੋਂ ਲੈਣ ਗਏ, ਉਹਦਾ ਖਰਚਾ ਪਿਆ। ਜਾਂ ਇੱਕ ਤੁਹਾਡੇ ਧਿਆਨ ਹੋਏਗਾ, ਪ੍ਰੈਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਏਗਾ ਇਸ ਗੱਲ ਦਾ ਕਿ ਜਦੋਂ ਅੱਠ ਅੱਠ ਦਸੰਬਰ ਤੋਂ ਲੈ ਕੇ ਉੱਨੀ ਜਨਵਰੀ ਤੱਕ ਜਦੋਂ ਮੋਰਚਾ ਬਿਲਕੁਲ ਪੀਕ ਤੇ ਸੀ, ਸਰਕਾਰ ਰੋਜ਼ ਇਹ ਗੱਲ ਸੁਨੇਹਾ ਮਿਲਦਾ ਸੀ ਕਿ ਅੱਜ ਸਰਕਾਰ ਚੱਕ ਸਕਦੀ ਹੈ, ਸਰਕਾਰ ਇਹ ਚੱਕ ਸਕਦੀ ਹੈ। ਉਸ ਵੇਲੇ ਮੋਰਚੇ ਨੂੰ ਸੰਭਾਲਣ ਵਾਸਤੇ ਜਿਹੜਾ ਗੱਡੀਆਂ ਦੇ ਉੱਤੇ ਮੁੰਡਿਆਂ ਨੇ ਮਤਲਬ ਵਰਕ ਕਰਦੇ ਰਹੇ ਆ, ਉਹ ਜਿਹੜਾ ਖਰਚਾ ਹੈ ਉਹ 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 ਖਰਚੇ ਇਹਦੇ 'ਚ ਪਾਏ ਨੇ। ਬਾਕੀ ਜਿਹੜਾ ਲੀਡਰਾਂ ਦਾ ਕੋਈ ਪੈਸਾ ਜਿਹੜਾ, ਉਹ ਕੋਈ ਪੈਸਾ ਨਹੀਂ ਪਾਇਆ।
ਡੱਲੇਵਾਲ ਸਾਹਿਬ, ਗੱਲ ਕਰੀਏ ਕਿ ਉੱਨੀ ਤਰੀਕ ਨੂੰ ਉਹ ਘਟਨਾ ਵਾਪਰਦੀ ਆ, ਉੱਨੀ ਤਰੀਕ ਨੂੰ ਪੂਰਾ ਮੋਰਚਾ ਚੁਕਾਇਆ ਜਾਂਦਾ, ਉਦੋਂ ਵੀ ਜਿਹੜੇ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ, ਕਾਫੀ ਟਰੈਕਟਰਾਂ ਦਾ ਨੁਕਸਾਨ ਹੋਇਆ, ਕਾਫੀ ਸਮਾਨ ਆ ਜਿਹੜਾ ਉਹ ਨਹੀਂ ਲੱਭਿਆ, ਉਹਦਾ ਜਿਹੜਾ ਵੇਰਵਾ ਕੋਈ ਇਕੱਠਾ ਕੀਤਾ ਗਿਆ ਹੈ?
ਹਾਂ, ਉਹ ਲਗਭਗ ਮੇਰਾ ਖਿਆਲ ਤਿੰਨ ਕੁ ਕਰੋੜ ਦਾ ਅਸੀਂ ਖਨੌਰੀ ਮੋਰਚੇ ਤੋਂ ਮਤਲਬ ਲੇਖਾ ਜੋਖਾ ਜਿਹਾ ਬਣਾਇਆ ਐਸਟੀਮੇਟ, ਔਰ ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਸਰਕਾਰ ਤੱਕ ਪਹੁੰਚਾਵਾਂਗੇ ਵੀ, ਕਿਉਂਕਿ ਸਰਕਾਰ ਨੇ ਜਿਸ ਵੇਲੇ ਮੈਨੂੰ ਚੱਕਿਆ ਜਾਂ ਮੋਰਚਾ ਚੱਕਿਆ, ਤੁਹਾਡੇ ਧਿਆਨ 'ਚ ਹੋਏਗਾ, ਮੈਂ ਕਹਿਤਾ ਸੀਗਾ ਕਿ ਜਿੰਨੀ ਦੇਰ ਤੱਕ ਸਰਕਾਰ ਸਾਡੇ ਆਗੂਆਂ ਨੂੰ ਰਿਹਾ ਨਹੀਂ ਕਰਦੀ ਔਰ ਹੋਏ ਨੁਕਸਾਨ ਦੀ ਪੂਰਤੀ ਦਾ ਕੋਈ ਹੱਲ ਨਹੀਂ ਕਰਦੀ, ਉਨੀ ਦੇਰ ਤੱਕ ਅਸੀਂ ਮਤਲਬ ਪਾਣੀ ਨਹੀਂ ਪੀਵਾਂਗੇ। ਔਰ ਉਹ ਜਦੋਂ ਅਸੀਂ ਪਾਣੀ ਛੱਡਿਆ ਸੀ ਔਰ ਪੰਜਾਬ ਪੁਲਿਸ ਤੋਂ ਡੀ ਜੀ ਪੀ ਸਾਹਿਬ ਦਾ ਇੱਕ ਬਿਆਨ ਆ ਗਿਆ ਸੀ ਕਿ ਅਸੀਂ ਕਿਸਾਨਾਂ ਦਾ ਨੁਕਸਾਨ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਕਿਸਾਨਾਂ ਦਾ ਪਾਈ ਪਾਈ ਦਾ ਜਿਹੜਾ ਮਤਲਬ ਜਿਹੜੇ ਨੁਕਸਾਨ ਦੀ ਪੂਰਤੀ ਉਹ ਅਸੀਂ ਕਰਵਾਵਾਂਗੇ। ਉਹ ਜਦੋਂ ਉਹਨਾਂ ਨੇ ਕਿਹਾ ਅਤੇ ਉਸ ਤੋਂ ਬਾਅਦ ਫਿਰ ਸਾਡੇ ਆਗੂ ਸਾਰੇ ਰਿਹਾ ਕੀਤੇ, ਉਹਦੇ ਮੁਤਾਬਕ ਫਿਰ ਅਸੀਂ ਉਸ ਤੋਂ ਬਾਅਦ ਮਤਲਬ ਉਨੱਤੀ ਉਨੱਤੀ ਮਾਰਚ ਨੂੰ ਪਾਣੀ ਲਿਆ ਸੀਗਾ, ਦਸ ਦਿਨ ਬਾਅਦ। ਤੋ ਜਿਹੜਾ ਇਹ ਸਾਰਾ ਸੀਗਾ ਘਟਨਾਕ੍ਰਮ, ਇਹਦੇ ਵਿੱਚ ਉਹਨਾਂ ਨੇ ਮੰਨ ਲਿਆ ਕਿ ਅਸੀਂ ਮੁਆਵਜ਼ਾ ਕਿਸਾਨਾਂ ਦਾ ਨੁਕਸਾਨ ਦੀ ਪੂਰਤੀ ਕਰਾਂਗੇ, ਭਰਪਾਈ ਕਰਾਂਗੇ। ਉਹ ਅਸੀਂ ਲੇਖਾ ਜੋਖਾ ਬਣਾਇਆ ਔਰ ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਮਤਲਬ ਸਰਕਾਰ ਤੱਕ ਪਹੁੰਚਾ ਦਿਆਂਗੇ।
ਡੱਲੇਵਾਲ ਸਾਹਿਬ, ਕਿਵੇਂ ਦੇਖਦੇ ਹੋ, ਉੱਨੀ ਮਾਰਚ ਦੀ ਗੱਲ ਕੀਤੀ ਹੈ, ਇੱਕ ਪਾਸੇ ਜਿਹੜੇ ਕਿਸਾਨ ਆਗੂ ਮੀਟਿੰਗ ਦੇ ਲਈ ਆਉਂਦੇ ਨੇ, ਦੂਜੇ ਪਾਸੇ ਫੋਰਸ ਇਕੱਠੀ ਕੀਤੀ ਜਾਂਦੀ ਹੈ?
ਦੇਖੋ, ਮੈਨੂੰ ਲੱਗਦਾ ਪਹਿਲੀ ਵਾਰੀ ਦੇਖਿਆ ਹੋਵੇਗਾ। ਚਲੋ ਤੁਹਾਡੀ ਉਮਰ ਛੋਟੀ ਹੈ, ਮੇਰੀ ਤਾਂ ਕਾਫੀ ਉਮਰ ਹੋ ਗਈ ਹੈ, ਸੱਤਰ ਸਾਲ ਦੇ ਨੇੜੇ ਪਹੁੰਚ ਗਿਆ ਮੈਂ, ਚਾਲੀ ਸਾਲ ਤਾਂ ਮੈਨੂੰ ਆਹ ਕੰਮ ਕਰਦੇ ਫਿਰਦੇ ਨੂੰ ਹੋ ਗਏ। ਅੱਜ ਤੱਕ ਮੈਂ ਨਹੀਂ ਦੇਖਿਆ ਕਿ ਇੱਕ ਪਾਸੇ ਸਰਕਾਰ ਮੀਟਿੰਗ ਦਾ ਦੌਰ ਸ਼ੁਰੂ ਕਰ ਲੇ, ਗੱਲਬਾਤ ਚੱਲਦੀ ਹੋਵੇ ਔਰ ਉਦੋਂ ਮਤਲਬ ਮੋਰਚੇ 'ਤੇ ਹਮਲਾ ਕਰ ਦੇਵੇ ਸਰਕਾਰ, ਕਦੇ ਨਹੀਂ ਹੋਇਆ ਅੱਜ ਤੱਕ। ਪਿੱਛੇ ਸਮਾਂ ਲੰਘਿਆ, ਖਾੜਕੂਵਾਦ ਵੀ ਲੰਘਿਆ, ਉਹਨਾਂ ਨਾਲ ਵੀ ਜਦੋਂ ਸਰਕਾਰ ਮੀਟਿੰਗ ਕਰਦੀ ਸੀ, ਸਰਕਾਰ ਇੱਕ ਜ਼ਿੰਮੇਵਾਰੀ ਸਮਝਦੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੀ ਧਿਰ ਨਾਲ ਮੀਟਿੰਗ ਹੋਈ ਹੈ ਇਹਨੂੰ ਮਹਿਫੂਜ਼ ਇਹਦੇ ਏਰੀਏ ਦੇ ਵਿੱਚ ਪਹੁੰਚਾਉਣਾ ਸਰਕਾਰ ਦੀ ਰਿਸਪੋਂਸੀਬਿਲਟੀ ਬਣਦੀ ਹੈ। ਔਰ ਇੱਥੇ ਇਹ ਕੰਮ ਕਰਕੇ ਸਰਕਾਰ ਨੇ ਮਤਲਬ ਅਤੀ ਘਿਨਾਉਣੀ ਹਰਕਤ ਤੇ ਸਾਰੀਆਂ ਬੇਸ਼ਰਮੀ ਦੀਆਂ ਹੱਦਾਂ, ਸਾਰੀਆਂ ਸੰਵਿਧਾਨ ਦੀਆਂ ਨੂੰ ਤੋੜਨ ਦੀਆਂ ਹੱਦਾਂ ਪਾਰ ਕੀਤੀਆਂ ਇੱਥੇ ਸਰਕਾਰ ਨੇ। ਔਰ ਮੋਰਚੇ ਨੂੰ ਮਤਲਬ ਖੰਡਾਉਣ ਲਈ ਮੈਂ ਇਹ ਵੀ ਕਹਾਂ ਕਿ ਸਰਕਾਰ ਦੀ ਉੱਥੇ ਤਾਂ ਜਾ ਕੇ ਮੋਰਚੇ ਨੂੰ ਖੜਾਉਣ ਦੀ ਹਿੰਮਤ ਨਹੀਂ ਪਈ ਸਰਕਾਰ ਦੀ, ਕਿਉਂਕਿ ਇਹਨਾਂ ਦੇ ਸਤਿਕਾਰਯੋਗ ਡੀ ਜੀ ਪੀ ਸਾਹਿਬ ਦਾ ਬਿਆਨ ਆਇਆ ਉਦੋਂ, ਉਹਨੇ ਪਤਾ ਕੀ ਕਿਹਾ? ਉਹ ਕਹਿੰਦੇ ਨੇ ਕਿ ਇਸ ਹਾਲਾਤ ਦੇ ਵਿੱਚ dallewal ਨੂੰ ਉੱਥੋਂ ਚੱਕਣਾ ਠੀਕ ਨਹੀਂ ਹੈ, ਵੀ ਨੁਕਸਾਨ ਵੱਡਾ ਹੋਏਗਾ। ਭਾਵ ਹਿੰਮਤ ਨਹੀਂ ਪਈ ਸਰਕਾਰ ਦੀ ਉੱਥੋਂ ਚੱਕਣ ਦੀ, ਮੋਰਚਾ ਖੇੜਨ ਦੀ। ਲੇਕਿਨ ਸਾਨੂੰ ਇੱਥੇ ਮੀਟਿੰਗ 'ਤੇ ਆਇਆਂ ਨੂੰ ਗ੍ਰਿਫਤਾਰ ਕਰਕੇ ਉਹ ਉੱਥੇ ਮੋਰਚੇ ਦੇ ਉੱਤੇ ਹਮਲਾ ਕੀਤਾ, ਉਹ ਅਤੀ ਘਿਨਾਉਣੀ। ਤੇ ਮੈਂ ਇਹ ਕਹੂੰਗਾ ਕਿ ਸਰਕਾਰ ਦੇ ਅੰਦਰਲਾ ਜਿਹੜਾ ਡਰ ਹੈ, ਜਿਹੜਾ ਸਰਕਾਰ ਦੀ ਜਿਹੜੀ ਕਮਜ਼ੋਰੀ ਹੈ, ਇਹਦੇ ਤੋਂ ਝਲਕਦੀ ਹੈ। ਤਾਂ ਫਿਰ ਬੇਸ਼ੱਕ ਸਾਡਾ ਮੋਰਚਾ ਤਾਂ ਖੇਡਤਾ, ਲੇਕਿਨ ਕਿਸਾਨਾਂ ਦਾ ਜਿਹੜਾ ਦਬਦਬਾ ਸੀ ਉਹਦੇ ਮੂਹਰੇ ਸਰਕਾਰ ਮਤਲਬ ਸਹਿਮੀ ਪਈ ਸੀ, ਸਰਕਾਰ ਉੱਥੋਂ ਡਰਦੀ ਸੀ।
ਜੀ dallewal ਸਾਹਿਬ, ਕੁਝ ਦਿਨ ਪਹਿਲਾਂ ਮੀਟਿੰਗ ਹੁੰਦੀ ਹੈ ਜਿਹੜੀ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੇ ਨਾਲ ਕਿਸਾਨ ਆਗੂ ਬੈਠਦੇ ਆ, ਪਰ ਮੀਟਿੰਗ ਦੇ ਵਿਚਾਲਿਓਂ ਉੱਠ ਕੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਚਲੇ ਜਾਂਦੇ ਨੇ, ਗੱਲਬਾਤ ਦਾ ਜਿਹੜਾ ਗੱਲਬਾਤ ਪ੍ਰੋਪਰ ਤਰੀਕੇ ਨਾਲ ਕੀਤੀ ਨਹੀਂ ਜਾਂਦੀ।
ਦੇਖੋ, ਮੈਂ ਕਹੂੰਗਾ ਇਹ ਈਗੋ ਹੈ। ਕੀ ਸਰਕਾਰ ਇਹ ਸੋਚਦੀ ਹੈ ਵੀ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਆਮ ਪ੍ਰੋਟੈਸਟਰਸ ਦੇ ਨਾਲ ਗੱਲ ਇਸ ਤਰ੍ਹਾਂ ਕਰਾਂ, ਇਹ ਕਹਿ ਦਿਆਂ ਕਿ ਜਾਓ ਮੈਂ ਨਹੀਂ ਗੱਲ ਕਰਦਾ, ਜਾਓ ਜਿਹੜੀਆਂ ਮੰਗੀਆਂ ਮੰਨੀਆਂ ਮੈਂ ਮੰਗਾਂ ਉਹ ਵੀ ਨਹੀਂ ਲਾਗੂ ਕਰਦਾ? ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਥੋੜ੍ਹਾ ਹੈ, ਇਹ ਮੁੱਖ ਮੰਤਰੀ ਦਾ ਕੰਮ ਹੈ। ਇਹ ਤਾਂ ਬਿਲਕੁਲ ਗੁੰਡਾਗਰਦੀ ਕੀਤੀ ਹੈ ਉਸ ਦਿਨ ਜਿਹੜੀ ਉੱਥੇ ਕੀਤੀ ਹੈ ਉਹਨਾਂ ਨਾਲ ਵੀ, ਭਾਵੇਂ ਉਹ ਸਾਡੇ ਉਹਨਾਂ ਨਾਲ ਵਿਚਾਰਧਾਰਕ ਲੱਖ ਮਤਭੇਦ ਹੋਣ, ਇਹ ਰਹਿੰਦੇ ਹੁੰਦੇ ਨੇ, ਵਿਚਾਰਕ ਹੈ, ਸਾਡੇ ਵਿਚਾਰਧਾਰਾ ਹੈ। ਕੁਛ ਗੱਲਾਂ ਮੇਰੀਆਂ ਮੇਰੀ ਵਿਚਾਰਧਾਰਾ ਨਾਲ ਉਹ ਨਹੀਂ ਸਹਿਮਤ ਹੋਣਗੇ, ਉਹਨਾਂ ਦੀ ਵਿਚਾਰਧਾਰਾ ਨਾਲ ਮੈਂ ਨਹੀਂ ਸਹਿਮਤ ਹੋਵਾਂਗਾ, ਪਰ ਜੇ ਉਹਨਾਂ ਨਾਲ ਇਹ ਕਰੇਗੀ ਸਰਕਾਰ ਨੇ ਕੀਤਾ, ਅਸੀਂ ਉਹਨੂੰ ਮਤਲਬ ਅਤੀ ਨਿੰਦਣਯੋਗ ਅਤੇ ਸਰਕਾਰ ਦੀ ਇਹ ਘਟੀਆ ਹਰਕਤ ਕਵਾਂਗੇ ਅਤੇ ਗੁੰਡਾਗਰਦੀ ਗੁੰਡਿਆਂ ਵਾਲੀ ਉਹਨਾਂ ਦੀ ਮਤਲਬ ਇਹ ਕਾਰਵਾਈ ਸੀਗੀ। ਔਰ ਪਰ ਇਸ ਇਹ ਭੁਲੇਖੇ 'ਚ ਹੈ ਸਰਕਾਰ।
dallewal ਸਾਹਿਬ, ਪੰਜਾਬ ਦੇ ਵਿਕਾਸ ਦੇ ਲਈ ਉਪਜਾਊ ਜ਼ਮੀਨ ਆ ਜਿਹੜੀ ਉਹ ਅਕਵਾਇਰ ਕੀਤੀ ਜਾ ਰਹੀ ਆ। ਲੁਧਿਆਣੇ ਦੇ ਵਿੱਚ ਕਾਫੀ ਧਰਨਾ ਚੱਲ ਰਿਹਾ ਹੈ ਕਿ ਜੀ ਜਿਹੜੀ ਪੱਚੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਹੈ ਉੱਥੇ ਉਹ ਜਿਹੜੇ ਆ ਲੁਧਿਆਣੇ ਦੇ ਵਿਕਾਸ ਦੇ ਲਈ ਜ਼ਮੀਨ ਅਕਵਾਇਰ ਕਰਨੀ ਹੈ। ਇੱਦਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਗੱਲ ਆਖੀ ਜਾਂਦੀ ਹੈ।
ਨਹੀਂ, ਮੈਨੂੰ ਜੋ ਰਿਪੋਰਟ ਮਿਲਦੀ ਹੈ ਕਿ ਪਚਵੰਜਾ ਸੱਠ ਹਜ਼ਾਰ ਏਕੜ ਜ਼ਮੀਨ ਟੋਟਲ ਹੋਣੀ ਹੈ ਇਹ ਜਿਹੜੀ ਐਕਵਾਇਰ ਕਰਨੀ ਇਹਨਾਂ ਨੇ।
ਜੀ ਜੀ
ਅਗਰ ਇਹ ਜ਼ਮੀਨ ਐਕਵਾਇਰ ਕਰਨੀ ਹੈ, ਪਹਿਲਾ ਸਵਾਲ ਹੈ ਮੇਰਾ ਸਾਡੇ ਮਾਨਯੋਗ ਮੁੱਖ ਮੰਤਰੀ 'ਤੇ, ਤੁਸੀਂ ਅਰਬਨ ਅਸਟੇਟ ਬਣਾਉਣ ਵਾਸਤੇ, ਤੁਸੀਂ ਤੁਸੀਂ ਉੱਥੇ ਮਹਿਲ ਉਸਾਰਨ ਵਾਸਤੇ, ਵੱਡੀਆਂ ਵੱਡੀਆਂ ਕਲੋਨੀਆਂ ਬਣਾਉਣ ਵਾਸਤੇ ਕਰ ਰਹੇ ਹੋ।
ਜੀ
ਉਹ ਭਾਈ ਉਹ ਲੋਕ ਜਿਹੜੇ ਉੱਜੜਨੇ ਨੇ, ਜਿਨ੍ਹਾਂ ਤੋਂ ਸੱਠ ਹਜ਼ਾਰ ਏਕੜ ਜਾਂ ਸੱਤਰ ਹਜ਼ਾਰ ਏਕੜ ਜ਼ਮੀਨ ਲੈਣੀ ਆ, ਇਹ ਜਾ ਕੇ ਵਸਾਉਣੇ ਕਿੱਥੇ ਆ? ਇਹ ਕੀ ਵਿਵਸਥਾ ਹੈ?
ਜੀ
ਸਾਡੇ ਗੁਆਂਢੀ ਸੂਬੇ ਦੋ ਨੇ, ਦੋਵਾਂ ਨਾਲ ਸਾਡੀ ਹੱਦ ਲੱਗਦੀ ਹੈ। ਉਧਰ ਸਾਡੇ ਰਾਜਸਥਾਨ ਨਾਲ ਲੱਗਦੀ ਹੈ, ਇੱਧਰ ਸਾਡੀ ਹਿਮਾਚਲ ਨਾਲ ਲੱਗਦੀ ਹੈ। ਹਿਮਾਚਲ ਕਹਿੰਦਾ ਅਸੀਂ ਨਹੀਂ ਕਿਸੇ ਨੂੰ ਵੰਡਣ ਦੇਣਾ, ਰਾਜਸਥਾਨ ਕਹਿੰਦਾ ਅਸੀਂ ਨਹੀਂ ਵੰਡਣ ਦੇਣਾ। ਹਰਿਆਣੇ ਦੇ ਵਿੱਚ ਜ਼ਮੀਨ ਵੈਸੇ ਹੀ ਹੈ ਨਹੀਂ ਗੀ ਵਿਕਾਊ। ਤਾਂ ਫਿਰ ਇੱਕ ਦੱਸਣ ਕਿ ਇਹ ਜਿਹੜਾ ਸੱਤਰ ਹਜ਼ਾਰ ਜਾਂ ਸੱਠ ਹਜ਼ਾਰ ਏਕੜ ਰਕਬਾ ਤੋਂ ਲੋਕਾਂ ਨੂੰ ਬੇਜ਼ਮੀਨੇ ਕਰਨਾ ਹੈ, ਉਹ ਕਿੱਥੇ ਖਰੀਦਣਗੇ? ਇੱਕ ਗੱਲ, ਪਹਿਲੀ ਗੱਲ। ਦੂਜੀ ਗੱਲ ਹੈ ਕਿ ਬਹੁਤ ਵੱਡਾ ਲੋਕਾਂ ਨਾਲ ਫਰਾਡ ਹੈ। ਲੋਕਾਂ ਦੀਆਂ ਅੱਖਾਂ ਦੇ ਉੱਤੇ ਹਰੀਆਂ ਐਨਕਾਂ ਲਾਈਆਂ ਜਾ ਰਹੀਆਂ। ਇਹ ਕਿਹਾ ਜਾ ਰਿਹਾ ਹੈ ਕਿ ਜੀ ਦੇਖੋ, ਅਸੀਂ ਤੁਹਾਨੂੰ ਇੱਕ ਕਮਰਸ਼ੀਅਲ ਪਲਾਟ ਦੇ ਦਿਆਂਗੇ ਦੋ ਸੌ ਗਜ ਦਾ, ਹਜ਼ਾਰ ਗਜ ਦਾ ਤੁਹਾਨੂੰ ਰਿਹਾਇਸ਼ੀ ਪਲਾਟ ਦੇ ਦਿਆਂਗੇ। ਉਹ ਯਾਰ, ਜਦੋਂ ਉਹਦੀ ਜ਼ਮੀਨ ਤਾਂ ਸਾਰੀ ਲੈ ਲਈ ਉੱਥੋਂ, ਹਜ਼ਾਰ ਗਜ ਦਾ ਤੁਸੀਂ ਰਿਹਾਇਸ਼ੀ ਪਲਾਟ ਦੇ ਕੇ ਉਹਨੂੰ ਉਹਨੇ ਉੱਥੇ ਕਿੱਥੇ ਕਾਰੋਬਾਰ ਕਿੱਥੇ ਕਰੇਗਾ? ਅਗਰ ਮੰਨ ਲਓ ਤੁਸੀਂ ਦੋ ਸੌ ਗਜ ਦਾ ਉਹਨਾਂ ਨੂੰ ਇੱਕ ਪਲਾਟ ਦੇਤਾ ਕਮਰਸ਼ੀਅਲ, ਉਹਦਾ ਪੈਸਾ ਵੱਟ ਲਿਆ, ਪੈਸਾ ਵੱਟ ਕੇ ਪੰਜਾਬ 'ਚ ਤਾਂ ਜ਼ਮੀਨ ਹੈ ਨਹੀਂ। ਜੇ ਮੰਨ ਲਓ ਪੰਜਾਬ 'ਚ ਵੀ ਲਏਗਾ ਤਾਂ ਘੱਟੋ ਘੱਟ ਇੱਥੋਂ ਵੀਹ ਪੰਜਾਹ ਕਿਲੋਮੀਟਰ ਦੂਰ ਲਏਗਾ, ਅਤੇ ਜੇ ਉਹ ਵੀਹ ਪੰਜਾਹ ਕਿਲੋਮੀਟਰ ਖੇਤੀ ਦਾ ਦੂਰ ਕਰਦਾ ਹੈ ਅਤੇ ਰਿਹਾਇਸ਼ੀ ਪਲਾਟ ਦੇ ਵਿੱਚ ਮਕਾਨ ਤੁਹਾਡੇ ਇੱਥੇ ਲੈ ਕੇ ਬਣਾ ਕੇ ਪਾਈ ਬੈਠਾ ਹੈ, ਤਾਂ ਕੀ ਉਹ ਖੇਤੀ ਕਰ ਪਾਏਗਾ? ਇਹ ਕਿਹੜੀ ਪਾਲਿਸੀ ਹੈ, ਕਿਹੜੀ ਨੀਤੀ ਹੈ? ਅਸਲ ਗੱਲ ਕੀ ਹੈ? ਅਸਲ ਗੱਲ ਇਹ ਹੈ ਕਿ ਲੋਕਾਂ ਨੂੰ ਇਹ ਮਹਿੰਗੇ ਮਹਿੰਗੇ ਪਲਾਟਾਂ ਦਾ ਝਾਂਸਾ ਦੇ ਕੇ ਫਰੀ ਦੇ ਵਿੱਚ ਲੋਕਾਂ ਤੋਂ ਪਝੱਤਰ ਪਰਸੈਂਟ ਜ਼ਮੀਨ ਲੈਣੀ ਹੈ। ਮੈਂ ਪਝੱਤਰ ਪਰਸੈਂਟ ਕਿਉਂ ਕਹਿ ਰਿਹਾ ਕਿ ਇੱਕ ਏਕੜ ਦੇ ਵਿੱਚ ਅਠਤਾਲੀ ਸੌ ਚਾਲੀ ਗਜ ਜ਼ਮੀਨ ਹੁੰਦੀ ਹੈ, ਵਾਪਸ ਕਿੰਨੀ ਕਰਨੀ ਹੈ ਜੀ? ਬਾਰਾਂ ਸੌ ਗਜ, ਬਾਰ੍ਹਾਂ ਚੌਕ ਅਠਤਾਲੀ, ਇਹਦਾ ਮਤਲਬ ਚੌਥਾ ਹਿੱਸਾ ਵਾਪਸ ਕਰਨਾ ਹੈ। ਤਿੰਨ ਹਿੱਸੇ ਜ਼ਮੀਨ, ਤਾਂ ਫਿਰ ਪਝੱਤਰ ਪਰਸੈਂਟ ਜ਼ਮੀਨ ਉਹ ਲੈ ਜਾਣੀ ਹੈ ਬਿਨਾਂ ਕਾਹਦੇ, ਕਿਸ ਗੱਲ ਦੇ ਉੱਤੇ? ਲਓ ਜੀ, ਇੱਥੇ ਅਸੀਂ ਇੱਕ ਨਕਸ਼ਾ ਬਣਾਤਾ, ਇੱਥੇ ਇੱਕ ਕਲੋਨੀ ਬਣ ਗਈ, ਇੱਥੋਂ ਦੀ ਸੜਕ ਲੰਘੂਗੀ, ਇੱਥੇ ਬਾਜ਼ਾਰ ਬਣੂਗਾ, ਇੱਥੇ ਸਕੂਲ ਬਣੂਗਾ, ਇੱਥੇ ਹਸਪੀਟਲ ਬਣੂਗਾ, ਇੱਥੇ ਫਲਾਨੀ ਚੀਜ਼ ਬਣੇਗੀ, ਇੱਥੇ ਗਰਾਊਂਡ ਬਣਨਗੇ, ਇੱਥੇ ਪਲਾਟ ਬਣ ਜਾਣਗੇ, ਇੱਥੇ ਰਿਹਾਇਸ਼ ਹੋ ਜੂਗੀ, ਇੱਥੇ ਬਾਜ਼ਾਰ ਬਣ ਜਾਏਗਾ। ਆਹ ਲਕੀਰਾਂ ਵਾਹੁਣੀਆਂ ਨਾ, ਇਹ ਲਕੀਰਾਂ ਵਾਹ ਕੇ ਤੁਸੀਂ ਇਸ ਲਕੀਰਾਂ ਵਾਹੁਣ ਦਾ ਹੀ ਸਾਡੇ ਕਿਸਾਨਾਂ ਤੋਂ ਪਝੱਤਰ ਪਰਸੈਂਟ ਯਾਰ ਜ਼ਮੀਨ ਹੀ ਲੈਣ ਲੱਗੇ ਹੋ। ਇਹ ਚੰਗਾ ਕਿਸਾਨਾਂ ਨੂੰ ਆਬਾਦ ਕਰਨ ਦਾ ਤਰੀਕਾ ਹੈ? ਇਹ ਬੜਾ ਵਧੀਆ ਤਰੀਕਾ ਹੈ। ਤੁਸੀਂ ਉਹਨਾਂ ਨੂੰ ਦੇਣ ਦੀ ਬਜਾਏ ਤੁਸੀਂ ਜੇ ਉਸ ਖੇਤਰ ਦੇ ਵਿੱਚ ਕੁਝ ਕਰਨਾ ਹੈ ਤਾਂ ਕਿਉਂ ਨਹੀਂ ਇਹ ਕਰਦੇ ਹੋਗੇ ਵੀ ਇੱਥੇ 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 ਕਲੋਨੀ ਕੱਟਣੀ ਹੈ, ਜ਼ਮੀਨ ਸਾਰੀ ਦੀ ਸਾਰੀ ਕਿਸਾਨਾਂ ਦੀ ਹੋਏਗੀ ਔਰ ਕਿਸਾਨ ਉਹਨੂੰ ਰਿਹਾਇਸ਼ੀ ਪਲਾਟਾਂ ਦੇ ਵਿੱਚ, ਇਸ ਖਿੱਤੇ ਦੇ ਵਿੱਚ ਰਿਹਾਇਸ਼ੀ ਪਲਾਟਾਂ ਦੇ ਵਿੱਚ ਉਹਨੂੰ ਵੰਡਣਗੇ ਔਰ ਇਸ ਖਿੱਤੇ ਦੇ ਵਿੱਚ ਕਿਸਾਨ ਉਹਨੂੰ ਮਤਲਬ ਕਮਰਸ਼ੀਅਲ ਪਲਾਟ ਦੇ ਰੂਪ ਦੇ ਵਿੱਚ ਵੇਚ ਲੈਣਗੇ। ਤਾਂ ਕਿਉਂ ਨਹੀਂ ਸਾਰੀ ਦੀ ਸਾਰੀ, ਜੇ ਕਿਸਾਨ ਨੂੰ ਬਚਾਉਣਾ ਹੈ, ਅਗਰ ਕਿਸਾਨ ਦੀ ਜੇਬ 'ਚ ਕੁਝ ਦੇਣਾ ਹੈ, ਤਾਂ ਉਹ ਸਾਰੀ ਦੀ ਸਾਰੀ ਜ਼ਮੀਨ ਕਿਸਾਨ ਦੇ ਉੱਤੇ ਕਿਸਾਨ ਨੂੰ ਕਿਉਂ ਨਹੀਂ ਦਿੱਤੀ ਜਾਂਦੀ ਜੀ? ਕੀ ਉਹ ਕੰਪਨੀ ਗਲਾਡਾ ਜਾਂ ਗਮਾਡਾ ਉੱਥੇ ਲਾਈਨਾਂ ਖਿੱਚਣ ਦਾ ਹੀ, ਇੱਕ ਨਕਸ਼ਾ ਬਣਾਉਣ ਦਾ ਹੀ ਪੈਸਾ ਲੈ ਰਹੀ ਹੈ, ਤਾਂ ਇਹਦਾ ਮਤਲਬ ਕੀ ਨਿਕਲਦਾ? ਕਿਸਾਨਾਂ ਨੂੰ ਬਚਾਇਆ ਜਾ ਰਿਹਾ ਜਾਂ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ? ਸੋ ਇੱਕ ਹਰੀਆਂ ਐਨਕਾਂ ਲਾ ਕੇ ਕਿਸਾਨ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹਦਾ ਲੋਕ ਵੀ ਵਿਰੋਧ ਕਰ ਰਹੇ ਨੇ ਔਰ ਐਸ ਕੇ ਐਮ ਨਾਨ ਪੋਲੀਟੀਕਲ ਨੇ ਵੀ ਇਹਦਾ ਸਖਤ ਸ਼ਬਦਾਂ ਦੇ ਵਿੱਚ ਅੱਜ ਵਿਰੋਧ ਕਰਦੇ ਹਾਂ ਅਸੀਂ ਔਰ ਉਹਦੇ ਤੇ ਅਸੀਂ ਲੜਾਈ ਦੇਵਾਂਗੇ।
ਡੱਲੇਵਾਲ ਸਾਹਿਬ, ਬੀਤੇ ਦਿਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਚਾਰ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਜਿਹਦੇ ਵਿੱਚ ਚਾਰੋਂ ਮੈਂਬਰ ਨੇ ਜਿਹੜੇ ਉਹ ਕੈਬਨਿਟ ਮੰਤਰੀ ਰੱਖੇ ਜਾਂਦੇ ਨੇ। ਕਹਿੰਦੇ ਜਿਸ ਤਰ੍ਹਾਂ ਪਿਛਲੇ ਦੇ ਸਮੇਂ ਦੇ ਵਿੱਚ ਜਿਹੜਾ ਪਿਛਲੇ ਸੀਜ਼ਨ ਦੇ ਵਿੱਚ ਝੋਨੇ ਦੀ ਖਰੀਦ ਨੂੰ ਲੈ ਕੇ ਜਿਹੜੀਆਂ ਪਰੇਸ਼ਾਨੀਆਂ ਕਿਸਾਨਾਂ ਨੂੰ ਆਈਆਂ ਸੀ, ਕਹਿੰਦੇ ਉਹਦੇ ਮੱਦੇਨਜ਼ਰ ਜਿਹੜੀ ਹੁਣੇ ਤੋਂ ਤਿਆਰੀ ਸ਼ੁਰੂ ਕੀਤੀ ਜਾਵੇ।
ਚਲੋ ਪਹਿ ਜਿਹੜਾ ਪਿੱਛੇ ਵੀ ਹੋਇਆ, ਮੈਂ ਕਹਿੰਦਾ ਵੀ ਇਹ ਤਾਂ ਇੱਕ ਵਾਧੂ ਗੱਲਾਂ ਨੇ, ਆਪਦੀ ਜਾਨ ਛਡਾਉਣ ਵਾਸਤੇ, ਪੱਲਾ ਛਡਾਉਣ ਵਾਸਤੇ, ਉਹ ਉਹਦੇ ਨਾਲ ਪੱਲਾ ਛੁੱਟ ਨਹੀਂ ਸਕਦਾ। ਕਿਸਾਨਾਂ ਦੀ ਸ਼ਰੇਆਮ ਲੁੱਟ ਹੋਈ ਹੈ ਜੀ ਪਿਛਲੇ ਝੋਨੇ ਦੇ ਸੀਜ਼ਨ 'ਚ, ਰੱਜ ਕੇ ਲੁੱਟਿਆ ਹੈ ਔਰ ਸਰਕਾਰ ਦੇ ਨੱਕ ਦੇ ਥੱਲੇ ਸਰਕਾਰ ਦੇ ਅਧਿਕਾਰੀਆਂ ਨੇ ਮਿਲ ਕੇ ਵਪਾਰੀਆਂ ਤੋਂ, ਇੰਡਸਟਰੀਲਿਸਟਾਂ ਤੋਂ ਜਾਂ ਮੈਂ ਕਹਿ ਲਵਾਂ ਜਿਹੜੇ ਸ਼ੈਲਰ ਮਾਲਕ ਨੇ, ਉਹਨਾਂ ਦੇ ਕੋਲੋਂ ਸ਼ਰੇਆਮ ਲੁੱਟ ਕਰਾਈ ਹੈ ਕਿਸਾਨਾਂ ਦੀ। ਅਗਲੀ ਗੱਲ ਮੈਂ ਕਹਿੰਦਾ, ਜੇ ਤੇਰੇ ਤੁਹਾਡਾ ਪ੍ਰਬੰਧ ਕਰ ਲਿਆ ਸਰਕਾਰ ਨੇ, ਜਿਹੜੇ ਮਿਨਿਸਟਰਾਂ ਦੀ ਕਮੇਟੀ ਬਣਾਈ, ਅੱਜ ਕਿੱਥੇ ਆ ਉਹ? ਉਹ ਅੱਜ ਮੱਕੀ ਦਾ ਜਿਹਦਾ ਰੇਟ ਚੌਵੀ ਸੌ ਰੁਪਈਆ, ਉਹ ਹਜ਼ਾਰ ਰੁਪਈਏ ਨੂੰ ਵਿਕ ਰਹੀ ਹੈ। ਉਹ ਕਾਹਦੇ ਲਈ ਬਣੀ ਹੈ ਕਮੇਟੀ? ਐਸੇ ਕੰਮ ਲਈ ਬਣਾਈ ਹੈ ਨਾ। ਅੱਜ ਉਹਨਾਂ ਨੂੰ ਭਾਅ ਪੂਰਾ ਦਵਾ ਦੇਣ, ਮੰਨ ਲਾਂਗੇ ਕਿ ਕਮੇਟੀ ਸਕਸੈਸ ਹੈ, ਨਹੀਂ ਤਾਂ ਫਿਰ ਮਤਲਬ ਕਿ ਕਾਗਜ਼ਾਂ ਦੀ ਕਾਗਜ਼ੀ ਕਾਰਵਾਈ ਹੈ।
ਜੀ ਡੱਲੇਵਾਲ ਸਾਹਿਬ, ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਪਹਿਲਾਂ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋਇਆ ਏ, ਤਾਂ ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਪੂਸਾ ਚੁਤਾਲੀ ਬੀ ਜਿਹੜਾ ਉਹ ਬੰਦ ਕੀਤਾ ਗਿਆ, ਉਹਦੀ ਬਿਜਾਈ ਬੰਦ ਕੀਤੀ ਗਈ, ਹਾਈਬ੍ਰਿਡ ਝੋਨੇ ਦੀ ਬਿਜਾਈ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਬੈਨ ਕੀਤੀ ਗਈ ਹੈ?
ਦੇਖੋ, ਬਿਲਕੁਲ ਮੈਂ ਕਹੂੰਗਾ ਕਿ ਦੇਖੋ, ਕੁਝ ਖਿੱਤੇ ਨੇ, ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜਾ ਏਰੀਆ ਪਾਣੀ ਮਾੜੇ ਨੇ, ਪੰਜਾਬ ਦਾ ਪਹਿਲੀ ਤਾਂ ਵੈਸੇ ਹੀ ਸੱਤਰ ਪਰਸੈਂਟ ਏਰੀਆ ਦਾ ਪਾਣੀ ਮਾੜਾ ਹੈ, ਜਿੱਥੇ ਪਾਣੀ ਮਾੜੇ ਨੇ ਉੱਥੇ ਹੋਣ ਵਾਲੀਆਂ ਜੇ ਕੋਈ ਵੈਰਾਈਟੀਆਂ ਨੇ, ਜਿਵੇਂ ਮਤਲਬ ਆਪਾਂ ਹਾਈਬ੍ਰਿਡ ਦੀ ਗੱਲ ਕਰਦੇ ਹਾਂ, ਉਹ ਮਾੜੇ ਪਾਣੀ 'ਚ ਹੋਣ ਵਾਲੀ ਫਸਲ ਹੈ, ਉਹਨੂੰ ਤੇ ਕਿਸੇ ਕੀਮਤ ਜੇ ਤੁਹਾਡੀ ਯੂਨੀਵਰਸਿਟੀ ਤੋਂ ਕੋਈ ਕਿਸਮ ਡਿਵੈਲਪ ਨਹੀਂ ਕੀਤੀ ਗਈ, ਜੇ ਤਾਂ ਬਦਲ ਦੇਤਾ ਨਾ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਹਾਈਬ੍ਰਿਡ ਦਾ ਬਦਲ ਦੇ ਦਿਓ ਕਿ ਭਾਈ ਮਾੜੇ ਪਾਣੀ ਦੇ ਵਿੱਚ ਹੁਣ ਆਹ ਹੋਊਗੀ, ਫਿਰ ਤਾਂ ਮੰਨ ਲਈਏ, ਨਹੀਂ ਤਾਂ ਉਹਨੂੰ ਬੈਨ ਉਨੀ ਦੇਰ ਕਰਨ ਦਾ ਕਿਹੜਾ ਕੀ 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 ਇਹਨਾਂ ਕੋਲੇ ਤਰਕ ਕੀ ਆ ਜੀ? ਕਿਸ ਤਰਕ ਨਾਲ ਬੰਦ ਕਰ ਰਹੇ ਨੇ? It means clear ਹੈ ਕਿ ਕਿਸਾਨਾਂ ਦੀ ਆਰਥਿਕਤਾ ਨੂੰ ਹੋਰ ਗਿਰ ਥੱਲੇ ਡੇਗ ਕੇ, ਉਹਨਾਂ ਦੇ ਸਿਰ ਕਰਜ਼ਾ ਚੜ੍ਹਾ ਕੇ, ਉਹਨਾਂ ਦੀਆਂ ਜ਼ਮੀਨਾਂ ਫ੍ਰੀ ਦੇ ਵਿੱਚ ਕਾਰਪੋਰੇਟ ਨੂੰ ਦੇ ਕੇ ਔਰ ਕਾਰਪੋਰੇਟ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀ ਇੱਕ ਸਾਜ਼ਿਸ਼ ਹੈ ਜਿਹੜੀ ਇਹ ਕੀਤੀ ਜਾ ਰਹੀ ਹੈ। ਹੁਣ ਅਗਲੀ ਗੱਲ ਲਿਓ, ਹੁਣ ਪੂਸਾ ਚੁਤਾਲੀ ਦੀ ਗੱਲ ਕਰਦੇ ਹਾਂ ਜਿਹੜੀ ਆਪਾਂ, ਪੂਸਾ ਚੁਤਾਲੀ ਚਾਰ ਮਣ ਦਾਣੇ ਲੋਕਾਂ ਨੂੰ ਵੱਧ ਦਿੰਦਾ ਹੈ, ਫੇਲ ਕਰਤਾ, ਕਹਿਤਾ ਵੀ ਅਸੀਂ ਨਹੀਂ ਖਰੀਦਣਾ। ਹੁਣ ਅਗਲੇ ਪਾਸੇ ਹੋਰ ਨਾਲ ਦੱਸਦਾ ਮੈਂ, ਇੱਕ ਪੀ ਆਰ ਆਈ ਸੀ ਦੋ ਸੌ ਇੱਕ, ਜਿਹੜੀ ਦੋ ਸੌ ਇੱਕ ਕਿਸਮ ਸੀ, ਉਹਦੇ ਉਹਦੇ ਵਿੱਚ ਬੜੇ ਗੁਣ ਸੀ, ਉਹ ਖੁਰਾਕੀ ਤੱਤ ਵੀ ਜ਼ਿਆਦਾ ਸੀ, ਕਿਸਾਨ ਨੂੰ ਝਾੜ ਵੀ ਉਤਪਾਦਨ ਵੀ ਬਹੁਤ ਪੂਰਾ ਦੇ ਰਹੀ ਸੀ, ਔਰ ਅਗਲਾ ਉਹਦੇ 'ਚ ਇੱਕ ਹੋਰ ਗੁਣ ਇਹ ਸੀ ਕਿ ਉਹਦੇ ਵਿੱਚ ਮਿਲਾਵਟ, ਉਹਦੇ ਚੌਲ 'ਚ ਮਿਲਾਵਟ ਨਹੀਂ ਸੀ ਹੋ ਸਕਦੀ, ਕਿਉਂਕਿ ਉਹਦਾ ਕਲਰ ਥੋੜ੍ਹਾ ਬਰਾਊਨ ਕਲਰ ਦਾ ਸੀ। ਹੁਣ ਉਹਦੇ 'ਚ ਮਿਲਾਵਟ ਨਹੀਂ ਹੁੰਦੀ, ਤਾਂ ਜਿਹੜੇ ਮਿਲਾਵਟਖੋਰਾਂ ਨੂੰ ਰਾਹਤ ਦੇਣ ਲਈ ਉਹਨਾਂ ਦੇ ਰਾਹੀਂ ਲੋਕਾਂ ਨੂੰ ਮਿਲਾਵਟ ਕਰਕੇ ਸਮਾਨ ਪ੍ਰੋਵਾਈਡ ਕਰਵਾਉਣ ਵਾਸਤੇ ਸਰਕਾਰ ਨੇ ਉਹ ਝੋਨਾ ਉਹਨਾਂ ਦੇ ਕਹਿਣ ਦੇ ਉੱਤੇ ਉਹ ਝੋਨੇ ਦੀ ਕਿਸਮ ਬੈਨ ਕੀਤੀ। ਉਹ ਝੋਨੇ ਦੀ ਕਿਸਮ ਦੇ ਵਿੱਚ ਦੇ ਵਿੱਚ ਤਾਂ ਮਤਲਬ ਖੁਰਾਕੀ ਤੱਤ ਜ਼ਿਆਦਾ ਸੀ, ਤੋ ਇਹ ਜਿਹੜੀ ਜਦੋਂ ਸਰਕਾਰ ਇਹੋ ਜਿਹਾ ਫੈਸਲੇ ਲੈਂਦੀ ਹੈ, ਜਿਹੜੀ ਚੀਜ਼ ਕਿਸਾਨਾਂ ਨੂੰ ਦੋ ਪੈਸੇ ਵੱਧ ਦੇਣ ਵਾਲੀ ਔਰ ਉਹਨਾਂ ਚੀਜ਼ਾਂ ਨੂੰ ਬੈਨ ਕਰ ਦੇਣਾ, ਉਹਨਾਂ ਨੂੰ ਉੱਤੇ ਰੋਕ ਲਾ ਦੇਣੀ, ਇੱਕ ਮੈਂ ਕਹੂੰ ਮੈਂ ਇਸ ਤੋਂ ਬਾਅਦ ਮੇਰੀ ਨਿਗਾਹ 'ਚ ਹੋਰ ਕੁਛ ਨਹੀਂ ਆ ਰਿਹਾ। ਕੇਵਲ ਇਹ ਲੱਗਦਾ ਕਿ ਕਾਰਪੋਰੇਟ ਪੱਖੀ ਫੈਸਲੇ ਲਏ ਜਾ ਰਹੇ ਹੈ, ਕਿਸਾਨਾਂ ਦਾ ਲੱਕ ਤੋੜਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ।
ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਸ਼ੁਕਰੀਆ।
ਸੋ ਇਹ ਸਨ jagjit singh dallewal, ਕਿਸਾਨ ਆਗੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਪੰਜਾਬ ਦੀ ਕਿਸਾਨੀ ਤੇ ਖੁੱਲ੍ਹ ਕੇ ਚਰਚਾ ਹੋਈ ਆ। ਤੁਹਾਨੂੰ ਇਹ ਚਰਚਾ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।